ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਦੋ ਕੁ ਗੱਲਾਂ ਦੇ ਉੱਤੇ ਆਪਾਂ ਗੱਲ ਕਰਨੀ ਆ। ਸਬਜੈਕਟ ਆਪਣੇ ਹੈਗੇ ਨੇ, ਇੱਕ ਤਾਂ ਆਪ ਸਰਕਾਰ ਤੇ ਇੱਕ ਜੋ ਦਿੱਤਾ ਕੱਲ ਬਾਪੂ ਬਲਕੌਰ ਸਿੰਘ ਨੇ ਬਿਆਨ ਉਹਦੇ ਉੱਤੇ। ਹੋਰ ਬਾਈ ਸਾਰੇ ਠੀਕ ਠਾਕ ਹੋ? ਤੇ ਸ਼ੁਰੂਆਤ ਕਰ ਲੈਂਦੇ ਆ ਆਪਾਂ Bhaana sidhu ਤੋਂ। ਤਕਰੀਬਨ ਸਾਰੇ ਪੰਜਾਬ ਨੂੰ ਪਤਾ ਲੱਗ ਜਾਣਾ ਵੀ ਜਿਹੜਾ ਉਹਦਾ ਪੇਜ ਆ ਉਹ ਬੰਦ ਹੋ ਚੁੱਕਿਆ, ਜਿਹਤੇ ਉਹ ਬਹੁਤ ਛਾਲਾਂ ਮਾਰਦਾ ਸੀਗਾ। ਕਿਸੇ ਦੀ ਦੁਕਾਨ ਬੰਦ ਕਰਾਉਂਦਾ ਕਰਾਉਂਦਾ ਪਤੰਦਰ ਨੇ ਆਪਣੀ ਹੀ ਦੁਕਾਨ ਬੰਦ ਕਰਾ ਲਈ। ਅੱਜ ਪਤਾ ਨਹੀਂ ਉਹ ਕਿਹੜੇ ਪੇਜ ਤੋਂ ਲਾਈਵ ਹੋ ਕੇ ਆਪਣੇ ਜਿਹੜੇ ਲੋਕ ਜਿਹੜੇ ਆਉਂਦੇ ਨੇ ਉਹਦੇ ਕੋਲ ਆਪਣੀਆਂ ਫਰਿਆਦਾਂ ਲੈ ਕੇ, ਉਹ ਆਪਣੇ ਆਪ ਨੂੰ ਜਿਹੜੀ ਕਚਹਿਰੀ ਲਾਉਂਦਾ ਸੀਗਾ ਉਹ ਪਤਾ ਨਹੀਂ ਕਿਹੜੇ ਪੇਜ ਤੇ ਲਾਈਵ ਹੋ ਕੇ ਦਿਖਾਊਗਾ, ਪਰ ਜਿਹੜਾ ਉਹਦਾ ਆਪਣਾ ਪਰਸਨਲ ਪੇਜ ਸੀਗਾ ਤਕਰੀਬਨ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਪੰਜਾਬ ਵਾਲਿਆਂ ਨੂੰ ਵੀ ਉਹ ਚੱਕਿਆ ਗਿਆ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਮੈਂ ਗੱਲ ਕਰਨੀ ਹੈ ਜੀ ਸਭ ਤੋਂ ਪਹਿਲਾਂ ਤਾਂ ਬਾਪੂ ਬਲਕੌਰ ਸਿੰਘ ਦੇ ਬਿਆਨ ਤੇ, ਜ਼ਿਆਦਾ ਮੈਂ ਲੰਬੀ ਲਾਈਵ ਨਹੀਂ ਬਣਾਉਂਗਾ। ਇੱਕ ਆਪਣੇ ਪੰਜਾਬੀਆਂ 'ਚ ਨਾ ਸਭ ਤੋਂ ਜਿਹੜੀ ਮੰਨ ਲਾ ਪੰਜਾਬੀ ਦੇ ਵਿੱਚ ਮੈਂ ਸ਼ੁੱਧ ਪੰਜਾਬੀ 'ਚ ਗੱਲ ਕਰੂੰਗਾ ਵੀ ਜਿਹੜਾ ਆਪਣੇ 'ਚ ਭੇਡ ਚਾਲ ਬਹੁਤ ਆ। ਭੇਡ ਚਾਲ ਕਿਵੇਂ? ਜੇ ਮੰਨ ਲਓ ਮੇਰੇ ਵਰਗਾ ਬੰਦਾ ਕਿ ਕੋਈ ਵੀ ਮੰਨ ਲਓ ਵੀ ਮੈਂ ਬਹੁਤ ਫੇਮਸ ਚਿਹਰਾ, ਕੁਛ ਵੀ ਲਾ ਲਓ, ਕੋਈ ਵੀ ਲਾ ਲਓ, ਐਗਜ਼ਾਮਪਲ ਆਪਾਂ ਬਾਪੂ ਬਲਕੌਰ ਦੀ ਰੱਖਦੇ ਹਾਂ। ਮੰਨ ਲਓ ਵੀ ਉਹਨਾਂ ਨੇ ਆ ਕੇ ਜੇ ਇੱਕ ਚੀਜ਼ ਮਾੜੀ ਜਿਹੀ ਵੀ ਕਹਿਤੀ ਤਾਂ ਜਿਹੜੀਆਂ ਭੇਡਾਂ ਨੇ, ਜੋ ਮਤਲਬ ਜਾਣੀ ਕਿ ਵੀ ਜਿਨ੍ਹਾਂ ਦਾ ਦਿਮਾਗ ਜਮਾ ਜ਼ੀਰੋ ਲੈਵਲ ਤੇ ਕੰਮ ਕਰਦਾ, ਉਹਨਾਂ ਨੇ ਬਸ ਜਿਹੜੀ ਗੱਲ ਸੁਣ ਲਈ ਉਹਦੇ ਉੱਤੇ ਉਹ ਰਿਐਕਟ ਕਰਨਾ, ਦਿਮਾਗ ਦੇ ਵਿੱਚ ਰੱਖ ਕੇ ਉਹਦਾ ਨਿਚੋੜ ਨਹੀਂ ਕੱਢਣਾ ਵੀ ਇਹਦਾ ਮਤਲਬ ਕੀ ਨਿਕਲਿਆ। ਬਾਪੂ ਨੇ ਕੱਲ੍ਹ ਆ ਕੇ ਬਿਆਨ ਦੇਤਾ, ਬਾਪੂ ਬਲਕੌਰ ਨੇ ਵੀ ਭਾਈ ਜਿਹੜਾ ਪ੍ਰਸ਼ਾਸਨ ਆ, ਮੈਂ ਥੋੜ੍ਹਾ ਜਿਹਾ ਨਾਲ ਚਲਾ ਕੇ ਵੀ ਤੁਹਾਨੂੰ ਸੁਣਾਊਂਗਾ ਵੀ ਜਿਹੜਾ ਪ੍ਰਸ਼ਾਸਨ ਆ ਵੀ ਇਹਨੇ ਭਾਈ ਮੇਰੇ ਬੱਚੇ ਦੀ ਜਿਹੜੀ ਮਤਲਬ ਜਾਣੀ ਕਿ ਜਾਣਕਾਰੀ ਮੰਗੀ ਆ। ਨਾਲ ਬਾਪੂ ਨੇ ਸੀਐਮ ਮਾਨ ਨੂੰ ਵੀ ਮਾੜਾ ਮੋਟਾ ਕਹਿਤਾ, ਕਿਉਂਕਿ ਸੀਐਮ ਮਾਨ ਨੂੰ ਕਹਿਣਾ ਪੈਣਾ ਸੀਗਾ। ਇਹ ਮਾਨ ਦੀ ਗੱਲ ਕਰਦੇ ਆ ਆਪਾਂ ਬਾਅਦ ਚ, ਪਹਿਲਾਂ ਆਪਾਂ ਗੱਲ ਕਰਦੇ ਆ ਬਾਪੂ ਬਲਕੌਰ ਦੀ। ਬਾਪੂ ਬਲਕੌਰ ਨੇ ਬਿਆਨ ਦਿੱਤਾ, ਭੇਡਾਂ ਥੱਲੇ ਮਾਨ ਸਰਕਾਰ ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ। ਫੇਰ ਉਸ ਤੋਂ ਬਾਅਦ ਗੱਲ ਕੀ ਹੋਈ ਜੀ, ਕਿਸੇ ਕੋਈ ਬਹੁਤ ਟੈਪ ਬੰਦੇ ਨੇ ਜਿਹੜੇ ਮਤਲਬ ਜਾਣੀ ਕਿ ਬਾਹਰਲੀ ਕੰਟਰੀਆਂ 'ਚ ਵੀ ਨੇ, ਜਿਹੜੇ ਇੰਡੀਆ ਵਿੱਚ ਵੀ ਨੇ, ਉਹਨਾਂ ਨੇ ਰੀਲਾਂ ਬਣਾਈਆਂ ਰੀਲਾਂ ਕਿਵੇਂ ਬਣਾਈਆਂ? ਉਹ ਚ ਕਿਹਾ ਗਿਆ ਵੀ ਦੇਖੋ ਜੀ, ਭਗਵੰਤ ਮਾਨ ਨੇ ਬਾਪੂ ਬਲਕੌਰ ਤੋਂ ਪ੍ਰੂਫ ਮੰਗੇ ਨੇ ਵੀ ਜੇ ਕੋਈ ਸ਼ੱਕ ਆ ਤਾਂ ਬਾਪੂ ਬਲਕੌਰ ਕੋਲ ਆਪਣੀ ਭਗਵੰਤ ਮਾਨ ਦੀ ਘਰ ਵਾਲੀ, ਜਿਹਨੂੰ ਗੁਰਪ੍ਰੀਤ ਕਹਿੰਦੇ ਨੇ, ਉਹਦਾ ਨਾਂ ਗੁਰਪ੍ਰੀਤ ਆ ਕੁੜੀ ਦਾ, ਵੀ ਉਹਨੂੰ ਉੱਥੇ ਕੋ ਭੇਜ ਦੇ। ਇਹੋ ਜਿਹੀਆਂ ਗੰਦੀਆਂ ਗੰਦੀਆਂ ਰੀਲਾਂ ਬਣਾਈਆਂ ਨੇ। ਸਭ ਤੋਂ ਪਹਿਲਾਂ ਤਾਂ ਮੈਂ ਕਹਿੰਦਾ ਤੁਹਾਡੇ ਤੇ ਥੂ ਆ ਲੋਕਾਂ ਤੇ, ਜਿਹੜੇ ਤੁਸੀਂ ਲੋਕ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਕਹਿੰਦੇ ਹੋ, ਪੰਜਾਬੀ ਖਾਸ ਕਰਕੇ। ਮਾਵਾਂ ਭੈਣਾਂ ਨੂੰ ਚੱਕ ਲੈਂਦੇ ਨੇ ਉਸੇ ਟਾਈਮ, ਚਾਹੇ ਉਹ ਬੰਦੇ ਦੀ ਕਿਸੇ ਦੀ ਲੜਾਈ ਹੋਵੇ, ਉਹਦੀਆਂ ਮਾਵਾਂ ਭੈਣਾਂ ਨੂੰ ਕਰਦੇ ਨੇ ਟਾਰਗੇਟ। ਇਹ ਤੁਹਾਡੇ ਤੇ ਥੂ ਆ ਲੋਕਾਂ ਤੇ, ਤੁਹਾਡੀ ਮਾਨਸਿਕਤਾ ਜਮਾਂ ਥੱਲੇ ਆ, ਜਮਾਂ ਜ਼ੀਰੋ ਲੈਵਲ। ਆਪਣੀਆਂ ਭੈਣਾਂ ਭੇਜੋ, ਜੇ ਤੁਹਾਨੂੰ ਜ਼ਿਆਦਾ ਸ਼ੌਂਕ ਆ ਕਿਸੇ ਕੁੜੀ ਬਾਰੇ ਬੋਲਣ ਤੋਂ ਪਹਿਲਾਂ ਆਪਣੀਆਂ ਭੈਣਾਂ ਭੇਜੋ। ਮੈਂ ਹੁਣ ਮਾੜਾ ਜਿਹਾ ਇੱਕ ਬਿਆਨ ਸੁਣਾਉਂਗਾ, ਬਿਆਨ ਤੋਂ ਬਾਅਦ ਆਪਾਂ ਉਹ ਟੌਪਿਕ ਦੇ ਉੱਤੇ ਗੱਲ ਕਰਦੇ ਹਾਂ। ਆਜੋ ਕਰਾਂ ਮਾੜਾ ਜਿਹਾ ਬਿਆਨ ਸੁਣ ਲਈਏ, ਬਾਪੂ ਕਹਿ ਕੀ ਰਿਹਾ, ਧਿਆਨ ਨਾਲ ਸੁਣਿਓ। ਆਜੋ ਕਰਾਂ ਮਾੜਾ ਜਿਹਾ।
ਸਮੂਹ ਪੰਜਾਬੀਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਸਨਮੁਖ ਹੋਣ ਦਾ ਮੇਰਾ ਇੱਕੋ ਹੀ ਕਾਰਨ ਹੈ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਦੋ ਦਿਨ ਪਹਿਲਾਂ ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਬੇਨਤੀਆਂ, ਜੋਦੜੀਆਂ ਦੇ ਸਦਕਾ ਵਾਹਿਗੁਰੂ ਅਕਾਲ ਪੁਰਖ ਨੇ ਆਪਣੇ ਤੇ ਮਿਹਰ ਕੀਤੀ, ਆਪਾਂ ਨੂੰ ਸ਼ੁਭਦੀਪ ਵਾਪਸ ਕੀਤਾ। ਪਰੰਤੂ ਅੱਜ ਸਵੇਰ ਤੋਂ ਮਨ ਬੜਾ ਪਰੇਸ਼ਾਨ ਸੀ। ਸੋਚਿਆ ਤੁਹਾਨੂੰ ਵੀ ਸਾਰੀ ਇਸ ਗੱਲਬਾਤ ਦਾ ਪਤਾ ਹੋਣਾ ਚਾਹੀਦਾ ਹੈ ਕਿ ਪ੍ਰਸ਼ਾਸਨ ਸਵੇਰ ਤੋਂ ਮੈਨੂੰ ਪਰੇਸ਼ਾਨ ਕਰ ਰਿਹਾ ਇਸ ਗੱਲ ਲਈ ਵੀ ਤੁਸੀਂ ਆਪਣੇ ਇਸ ਬੱਚੇ ਦੇ ਸਾਨੂੰ ਡਾਕੂਮੈਂਟ ਪੇਸ਼ ਕਰੋ। ਇਸ ਬੱਚੇ ਨੂੰ ਲੀਗਲ ਸਾਬਤ ਕਰਨ ਲਈ ਮੈਨੂੰ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛੇ ਜਾ ਰਹੇ। ਮੈਂ।
ਵੀਡੀਓ ਤੁਸੀਂ ਤਕਰੀਬਨ ਸਾਰਿਆਂ ਨੇ ਸੁਣ ਲਈ ਹੋਣੀ ਆ, ਮੈਂ ਸਾਰੀ ਨਹੀਂ ਸੁਣਾਉਂਗਾ, ਫਿਰ ਲਾਈਵ ਬਹੁਤ ਲੰਬੀ ਬਣ ਜਾਣੀ ਆ। ਬਾਪੂ ਨੇ ਗੱਲ ਕਹੀ ਆ, ਕਹਿੰਦਾ ਪ੍ਰਸ਼ਾਸਨ ਕਹਿੰਦਾ ਮੈਨੂੰ ਫੋਨ ਕਰ ਰਿਹਾ ਬਾਰ-ਬਾਰ, ਮੈਨੂੰ ਤੰਗ ਕਰ ਰਿਹਾ ਵੀ ਇਹ ਬੱਚੇ ਦੇ ਡਾਕੂਮੈਂਟ ਸਾਨੂੰ ਦਿਓ। ਪਰ ਸੀਐਮ ਮਾਨ ਨੇ ਕੋਈ ਲਿਖਤੀ ਦਿੱਤਾ? ਇਹ ਗੱਲ ਦਾ ਜਵਾਬ ਦਿਓ। ਕੋਈ ਲਿਖਤੀ ਦਿੱਤਾ? ਕੌਣ ਪ੍ਰਸ਼ਾਸਨ, ਕਿਹੜੇ ਪੁਲਿਸ ਵਾਲੇ ਆਏ ਨੇ? ਬੰਦੇ ਚਾਹੇ ਮੇਰੇ ਹੋਣ ਚਾਹੇ ਬੰਦੇ ਬਗਾਨੇ ਹੋਣ, ਲੜਾਈ ਆਪਣੀ ਝੂਠ ਨਾਲ ਸ਼ੁਰੂ ਤੋਂ ਰਹੀ ਆ। ਝੂਠ ਦੀ ਗੱਲ ਆਪਾਂ ਸੱਚੀ ਕਰਨੀ। ਬਾਪੂ ਕੌਣ ਆ? ਕਾਂਗਰਸੀ। ਕਿਹਨੂੰ ਸਪੋਰਟ ਕਰਦਾ? ਕਾਂਗਰਸ ਨੂੰ। ਇਹ ਜਿਹੜਾ ਬਿਆਨ ਦਿੱਤਾ ਗਿਆ, ਇਹਦਾ ਮਤਲਬ ਕੀ ਬਣਦਾ? ਵੀ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਨੂੰ ਟਾਰਗੇਟ। ਹੁਣ ਆ ਜੋ ਆਮ ਆਦਮੀ ਪਾਰਟੀ ਦੇ ਉੱਤੇ ਭਗਵੰਤ ਮਾਨ, ਮੈਂ ਅੱਜ ਪੰਜਾਬੀ 'ਚ ਕਹਿ ਦਿੰਦਾ ਵੀ ਇਹਦੇ ਵਰਗਾ ਨਾ, ਮਾਵਾਂ ਭੈਣਾਂ ਮੈਨੂੰ ਮਾਫ ਕਰਿਓ, ਮੈਨੂੰ ਮਾਫ ਕਰਿਓ, ਕਿਉਂਕਿ ਮੈਨੂੰ ਇਹ ਅੱਜ ਬੋਲਣਾ ਪੈਣਾ, ਮੈਂ ਮਜਬੂਰਨ ਹੋ ਕੇ ਇਹ ਚੀਜ਼ ਬੋਲਣ ਲੱਗਿਆ। ਸਭ ਤੋਂ ਘੂਸਾ ਬੰਦਾ, ਜਿਵੇਂ ਕਹਿੰਦੇ ਪੰਜਾਬੀ ਦੇ ਵਿੱਚ ਨਾ, ਸਭ ਤੋਂ ਫੁੱਦੂ ਬੰਦਾ ਮਾਨ ਸਰਕਾਰ ਦਾ ਜਿਹੜਾ ਮੁੱਖ ਮੰਤਰੀ ਤੁਸੀਂ ਬਣਾਇਆ ਹੋਇਆ ਭਗਵੰਤ ਮਾਨ। ਇਹ ਕਿਉਂ? ਕਿਉਂਕਿ ਇਹ ਬੰਦੇ ਨੇ ਇੱਕ ਮੁੱਖ ਮੰਤਰੀ ਦਾ ਬਹੁਤ ਬੜਾ ਅਹੁਦਾ ਹੁੰਦਾ, ਇੱਕ ਜਿਹੜੀ ਪੋਸਟ ਆ ਉਹ ਬਹੁਤ ਰਿਸਪੈਕਟਫੁਲ ਪੋਸਟ ਆ, ਪੰਜਾਬ ਦਾ ਰਾਜਾ ਜਿਹਨੂੰ ਕਹਿੰਦੇ ਨੇ ਆਪਾਂ, ਪੰਜਾਬ ਦਾ ਰਾਜਾ। ਇਹਨੇ ਉਹ ਪੋਸਟ ਦੀ ਮਾਂ ਭੈਣ ਇੱਕ ਕਰਤੀ। ਉਹ ਕਿਵੇਂ ਕਰਤੀ, ਉਹ ਵੀ ਮੈਂ ਤੁਹਾਨੂੰ ਦੱਸਦਾ। ਨਾ ਤਾਂ ਇਹਨੇ ਅੱਜ ਤੱਕ ਆ ਕੇ ਆਪਣੇ ਸਮਾਜ ਸੇਵੀਆਂ ਤੋਂ, ਜਿਹੜੇ ਨਾ ਤਿੰਨਾਂ ਚ ਨਾ ਤੇਰਾਂ ਚ, ਉਹਨਾਂ ਤੋਂ ਖਾਂਦਾ ਹੈ ਗਾਲਾਂ। ਅੱਜ ਤੱਕ ਕਦੇ ਨਾ ਤਾਂ ਸੁਖਬੀਰ ਬਾਦਲ ਨੂੰ ਕਿਸੇ ਨੇ ਇੰਨੀਆਂ ਗਾਲਾਂ ਕੱਢੀਆਂ ਨੇ, ਨਾ ਕਦੇ ਕੈਪਟਨ ਨੂੰ ਇੰਨੀਆਂ ਗਾਲਾਂ ਕੱਢੀਆਂ ਜਿੰਨੀਆਂ ਭਗਵੰਤ ਮਾਨ ਨੇ ਡੇਢ ਪੌਣੇ ਦੋ ਸਾਲਾਂ ਦੇ ਵਿੱਚ ਖਾ ਲੀਆਂ। ਇਹ ਕੀ ਇਹਦੀ ਬਦਕਿਸਮਤੀ ਆ, ਜਾਂ ਇਹਨੂੰ ਬਦਨਾਮ ਕਰਨਾ ਚਾਹੁੰਦੇ ਨੇ ਉਹ, ਜਾਂ ਇਹ ਆਪ ਬਦਨਾਮ ਹੋ ਰਿਹਾ, ਜਾਂ ਇਹ ਆਪਣੇ ਆਪ ਨੂੰ ਜ਼ਿਆਦਾ ਇੰਟੈਲੀਜੈਂਟ ਦਿਖਾ ਰਿਹਾ। ਅਸਲ 'ਚ ਇਹ ਬੰਦਾ ਨਾ ਪੰਜਾਬ ਦਾ ਚਪੜਾਸੀ ਬਣਨ ਦੇ ਲਾਇਕ ਨਹੀਂ ਹੈਗਾ। ਸਿੱਧਾ ਤੁਸੀਂ ਮੁੱਖ ਮੰਤਰੀ ਬਣਾਤਾ। ਕਿਹਨੇ ਵੋਟਾਂ ਪਾਈਆਂ ਨੇ? ਪੰਜਾਬੀਆਂ ਨੇ, ਪੰਜਾਬ ਵਾਲਿਆਂ ਨੇ ਬਦਲਾਅ ਲਿਆਂਦਾ। ਅੱਜ ਕੀ ਹੋ ਰਿਹਾ? ਭਗਵੰਤ ਮਾਨ ਮੁਰਦਾਬਾਦ। ਆਉਣ ਵਾਲੇ ਦਿਨਾਂ 'ਚ ਕੀ ਹੋਊਗਾ? ਭਗਵੰਤ ਮਾਨ ਮੁਰਦਾਬਾਦ। ਕੀ ਪੰਜਾਬੀਆਂ ਕੋਲ ਚੌਥੀ ਪਾਰਟੀ ਹੈਗੀ ਹੈ ਕੋਈ? ਪੰਜਾਬੀ ਤਾਂ ਫੇਰ ਮੁੜ ਕੇ ਉੱਥੇ ਦੇ ਉੱਥੇ ਖੜੇ ਨੇ। ਭਗਵੰਤ ਮਾਨ ਨਹੀਂ ਤਾਂ ਅਕਾਲੀ ਅੱਜ ਮੂਹਰੇ ਆ ਰਹੇ ਨੇ, ਅਕਾਲੀ ਨਹੀਂ ਤਾਂ ਕਾਂਗਰਸੀ ਅੱਜ ਮੂਹਰੇ ਆ ਰਹੇ ਨੇ। ਬਾਪੂ ਨੇ ਬਿਆਨ ਦਿੱਤਾ ਪ੍ਰਸ਼ਾਸਨ, ਬਾਪੂ ਨੇ ਕੀ ਡਿਕਲੇਅਰ ਕੀਤਾ ਵੀ ਭਗਵੰਤ ਮਾਨ ਨੇ ਮੈਨੂੰ ਕਿਹਾ, ਵੀ ਭਗਵੰਤ ਮਾਨ ਨੇ ਮੈਨੂੰ ਲੈਟਰ ਭੇਜੀ ਆ? ਭਗਵੰਤ ਮਾਨ ਨੇ ਕੀ ਰਾਸ਼ਨ ਕਾਰਡ ਬਣਾਉਣਾ ਸੀਗਾ? ਤਾਂ ਉਹਦੇ ਕੋਲ ਹੋਰ ਪੰਜਾਬ 'ਚ ਕੋਈ ਕੰਮ ਹੀ ਨਹੀਂ ਹੈਗਾ ਕਰਨ ਨੂੰ, ਵੀ ਇਕੱਲਾ ਜਵਾਕ ਦੇ ਉੱਤੇ ਉਹਨੇ ਨਜ਼ਰ ਰੱਖਣੀ ਵੀ ਜਵਾਕ ਆਇਆ ਕਿਵੇਂ? ਕੋਈ ਲੌਜੀਕ ਬਣਿਆ? ਸੋਚਣ ਨੂੰ ਤਾਂ ਮੈਂ ਇਹ ਵੀ ਸੋਚ ਸਕਦਾ ਵੀ ਬਾਪੂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ, ਕੱਟੜ ਕਾਂਗਰਸੀ ਆ ਬਾਪੂ। ਹੋ ਸਕਦਾ ਕਾਂਗਰਸੀ ਵਾਲਿਆਂ ਨੇ ਕਿਹਾ ਹੋਵੇ ਕਿ ਭਾਈ ਇੱਕ ਬਿਆਨ ਦੇ ਦੇ, ਇਹਦੇ ਨਾਲ ਭਗਵੰਤ ਮਾਨ ਦੀਆਂ ਵੋਟਾਂ ਟੁੱਟ ਜਾਣਗੀਆਂ। ਫੇਰ ਮੈਂ ਕਹਿੰਦਾ ਮਹਾ ਫੁੱਦੂ ਤੇ ਮਹਾ ਘੂਸਾ ਬੰਦਾ ਹੈਗਾ ਪੰਜਾਬ ਦਾ ਮੁੱਖ ਮੰਤਰੀ, ਜਿਹਨੇ ਆਪਣੀ ਪੋਸਟ ਦਾ ਤਾਂ ਜਿਹੜਾ ਸੱਤਿਆਨਾਸ਼ ਉਹਨੇ ਕਰਨਾ ਕਰਨਾ ਸੀ, ਆਪਣੀ ਇੱਜ਼ਤ ਦਾ ਵੀ ਉਹਨੇ ਬੰਦੇ ਨੇ ਸੱਤਿਆਨਾਸ਼ ਕਰ ਲਿਆ। ਮੁੱਖ ਮੰਤਰੀ ਨੂੰ ਕੋਈ ਬੰਦਾ ਖੜ ਕੇ ਕੋਈ ਬੋਲ ਜਵੇ, ਲਾਹਨਤ ਇਹੋ ਜਿਹੇ ਮੁੱਖ ਮੰਤਰੀ ਤੇ, ਥੂ ਇਹੋ ਜਿਹੇ ਮੁੱਖ ਮੰਤਰੀ ਦੇ ਉੱਤੇ। ਉਹ ਪੰਜਾਬ ਦਾ ਚਪੜਾਸੀ ਬਣਨ ਦੇ ਲਾਇਕ ਨਹੀਂਗਾ, ਤੁਸੀਂ ਮੁੱਖ ਮੰਤਰੀ ਬਣਾਤਾ, ਮੈਂ ਫੇਰ ਕਹਿਣਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ, ਆਪਣੇ ਲੋਕ ਨਾ ਭੇਡ ਚਾਲ ਭੇਡਾਂ ਨਾ ਬਣੋ। ਹਰੇਕ ਚੀਜ਼ ਦੇ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਮੌਕੇ ਤੇ ਆ ਕੇ ਇਹੋ ਜਿਹਾ ਬਿਆਨ ਬਾਹਰ ਕੱਢਣਾ, ਬਾਪੂ ਬਲਕੌਰ ਕੋਲੋਂ ਇਹੋ ਜਿਹਾ ਬਿਆਨ ਦਵਾਉਣਾ, ਇਹਦਾ ਕਾਰਨ ਕੀ ਬਣਿਆ? ਕਦੇ ਸੋਚਿਓ ਬੈਠ ਕੇ। ਇਹ ਚੀਜ਼ ਦੀ ਸੱਟ ਕਿੱਥੇ ਜਾ ਕੇ ਵੱਜਣੀ ਆ, ਕਦੇ ਸੋਚਿਓ ਬੈਠ ਕੇ। ਆ ਦੋ ਚਾਰ ਬੀਬੀਆਂ ਲੱਗੀਆਂ ਹੋਈਆਂ ਨੇ, ਅੰਮ੍ਰਿਤਧਾਰੀ ਬੀਬੀਆਂ ਨੇ, ਨਾਂ ਤਾਂ ਮੈਂ ਚੱਲ ਨਹੀਂ ਲੈਣਾ। ਭਗਵੰਤ ਮਾਨ ਨੇ, ਸਰਕਾਰ ਨੇ ਸਿੱਖਾਂ ਦਾ ਘਾਣ ਕਰਤਾ। ਕੀ ਅਕਾਲੀਆਂ ਨੇ ਸਿੱਖਾਂ ਦੇ ਹਾਰ ਪਾਤਾ? ਕਾਂਗਰਸੀਆਂ ਨੇ ਸਿੱਖਾਂ ਦੇ ਹਾਰ ਪਾਤਾ? ਚੁਰਾਸੀ ਕਿਹਨੇ ਕੀਤੀ ਸੀ? ਕਾਂਗਰਸੀਆਂ ਨੇ।
ਪੰਥ ਦਾ ਘਾਣ ਕਿਹਨੇ ਕੀਤਾ? ਅਕਾਲੀਆਂ ਨੇ। ਪਹਿਲਾਂ ਇਹਨਾਂ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਜਿਹੜਾ ਕੇਸ ਜਦ ਓਪਨ ਹੋਇਆ ਸੀ, ਕੋਈ ਬੀਬੀ ਜੇ ਲਿਖਦੀ, ਅੰਮ੍ਰਿਤਧਾਰੀ ਬੀਬੀ ਇਹ ਚੀਜ਼ ਲਿਖਦੀ ਹੈ ਨਾ, ਤਾਂ ਮੈਨੂੰ ਇੱਕ ਪਰਸੈਂਟ ਅਫਸੋਸ ਨਹੀਂ ਹੋਣਾ ਸੀਗਾ। ਪਰ ਉਹ ਤਾਂ ਕਰਨ ਲੱਗੀ ਆ ਮਾਨ ਸਰਕਾਰ ਮੁਰਦਾਬਾਦ, ਭਾਨੇ ਤੇ ਕਹਿੰਦੀ ਝੂਠੇ ਪਰਚੇ ਪਾਤੇ। ਤੁਹਾਡੀ ਮਾਨਸਿਕਤਾ ਲਾਹਣਤੀਆਂ ਦੀ ਨਾ, ਖਾਸ ਕਰ ਜਿਹੜੇ ਅੰਮ੍ਰਿਤਧਾਰੀ ਬੰਦੇ ਨੇ ਨਾ, ਸਾਰੇ ਨਹੀਂ ਕਹਿੰਦਾ ਮੈਂ, ਕੁਛ ਕੁ ਬੰਦੇ ਨੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ, ਗੁਰੂ ਸਾਹਿਬ ਤੋਂ ਉਹਦਾ ਓਟ ਆਸਰਾ ਲੈ ਕੇ, ਉਹਦੇ ਸਿਧਾਂਤਾਂ ਤੇ ਚੱਲ ਕੇ, ਉਹਦੇ ਸਿਧਾਂਤਾਂ ਤੋਂ ਉਲਟ ਹੋਰ ਡਾਇਰੈਕਸ਼ਨ ਦੀ ਗੱਲ ਕਰ ਰਹੇ ਹੋ। ਕਿ ਤੁਹਾਨੂੰ ਕੁਛ ਇਹ ਸਿਖਾ ਰਿਹਾ? ਰਾਗੀ ਢਾਡੀ ਉਹਦੇ ਆਪਣੇ ਭਾਨੇ ਸਿੱਧੂ ਦੀਆਂ ਜਿਹੜੇ ਕਵੀਸ਼ਰੀ ਨੇ ਉਹ ਬਾਰਾਂ ਗਾਉਂਦੇ ਨੇ। ਲਾਹਣਤੀਓ ਤੁਸੀਂ, ਲਾਹਣਤੀ ਲਾਹਣਤੀਓ ਤੁਸੀਂ। ਫਿਰ ਤੁਸੀਂ ਆਪਣੇ ਆਪ ਨੂੰ ਸਿੱਖ ਕੌਮ ਦੇ ਵਾਰਸ ਕਹਿੰਦੇ ਹੋ। ਪੰਜਾਬੀਆਂ ਕੋਲ ਚੌਥੀ ਪਾਰਟੀ ਕਿਹੜੀ ਆ? ਕਲੀਅਰ ਕਰ ਦਿਓ ਮੈਨੂੰ। ਕੀ ਦੁਬਾਰ 'ਚ ਪੰਜਾਬੀ ਫੇਰ ਕਾਂਗਰਸੀ ਚੁਣ ਰਹੇ ਨੇ? ਕੀ ਦੁਬਾਰ 'ਚ ਪੰਜਾਬੀ ਫੇਰ ਅਕਾਲੀ ਚੁਣ ਰਹੇ ਨੇ? ਭਗਵੰਤ ਮਾਨ ਨੇ ਤਾਂ ਜਿਹੜਾ ਜਲੂਸ ਕੱਢਣਾ ਸੀ ਕੱਢਤਾ। ਚੌਥੀ ਪਾਰਟੀ ਪੰਜਾਬੀਆਂ ਕੋਲ ਕਿਹੜੀ ਆ? ਹੈ ਕੋਈ? ਜਿੱਥੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਸਲਾ ਉੱਠਣਾ ਚਾਹੀਦਾ, ਉੱਥੇ ਭਾਨੇ ਦਾ ਮਸਲਾ ਠਾਲ ਲਿਆ ਪੰਜਾਬੀਆਂ ਨੇ, ਸਾਡੇ ਯੋਧਿਆਂ ਨੇ, ਜਿਹੜੇ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਕਹਿੰਦੇ ਨੇ। Very good. ਕਿੱਥੇ ਗਿਆ ਮਸਲਾ? ਉਹ ਖਤਮ ਹੋ ਗਿਆ? ਕਿਸੇ ਦੇ ਯਾਦ ਆ ਵੀ ਸਿੱਟ ਨੇ ਕੀ ਇਨਫੋਰਮੇਸ਼ਨ ਦਿੱਤੀ ਆ, ਕਿੱਥੇ ਤੱਕ ਪਹੁੰਚੀ ਆ ਜਿਹੜੀ sgpc ਵਾਲਾ ਸਿੱਟ ਵਸਾਈ ਸੀ, ਕਿੱਥੇ ਚਲੇ ਗਈ ਉਹ? ਫਿਰ ਜਥੇਦਾਰ ਕੌਂਕੇ ਦਾ ਮਸਲਾ ਥੋੜਾ ਜਿਹਾ ਠੰਡਾ ਜਿਹਾ ਕਰਕੇ ਇਹਨਾਂ ਨੇ ਭਾਨੇ ਨਾਲ ਠੰਡਾ ਕਰ ਲਿਆ, ਉਹ ਤੋਂ ਬਾਅਦ ਬੰਦੀ ਸਿੰਘਾਂ ਦਾ ਠਾਲ ਲਿਆ। ਸਾਡੀ ਫੇਰ ਸਾਰੀ ਕੌਮ ਭੇਡ ਚਾਲ ਉਧਰ ਨੂੰ ਹੋ ਰਹੀ ਸਿੱਧੀ। ਹੁਣ ਬੰਦੀ ਸਿੰਘਾਂ ਦਾ ਥੋੜਾ ਜਿਹਾ ਠੰਡਾ ਜਿਹਾ ਹੋਣ ਲੱਗਿਆ ਕੰਮ, ਹੁਣ ਪਤਾ ਲੱਗਿਆ ਤਿੰਨ ਮਹੀਨੇ ਹੋਰ ਵਧਾਤੇ। ਫਿਰ ਇਹ ਤੋਂ ਬਾਅਦ ਹੁਣ ਆਹ ਠਾਲ ਲਿਆ ਨਮ ਬਾਪੂ ਬਾਪੂ ਬਲਕੌਰ ਸਿੰਘ ਵਾਲਾ। ਇਹ ਆ ਸਾਡੀ ਕੌਮ ਦਾ ਹਾਲ। ਕਾਹਦੇ ਵਾਰਸ ਆ ਤੁਸੀਂ? ਕਿਹਨਾਂ ਦੇ ਵਾਰਸ ਹੋ? ਦੱਸੋ ਮੈਨੂੰ, ਕਿਹਨਾਂ ਦੇ ਵਾਰਸ ਹੋ ਤੁਸੀਂ? ਕਾਹਨੂੰ ਫੁਕਰੀਆਂ ਮਾਰੀ ਜਾਂਦੇ ਉਹਨਾਂ ਬੈਠੇ ਇੱਥੇ ਆ ਕੇ ਜੀ ਅਸੀਂ ਸਾਡੇ ਚਾਰ ਵਾਰ ਤਾਂ ਅਸੀਂ ਵੀਹ ਵਾਰ ਤਾਂ ਦਿੱਲੀ ਜਿੱਤੀ ਹੈ ਜੀ, ਥਾਪੀਆਂ ਮਾਰੀ ਜਾਂਦੇ ਨੇ ਖੜੇ। ਹੁਣ ਵਾਲੀ ਜਨਰੇਸ਼ਨ ਨੇ ਕੀ ਕੀਤਾ? ਭੇਡ ਬਣੇ ਆ, ਭੇਡ ਬਣਦੇ ਆ ਰਹੇ ਨੇ। ਇਹ ਤੁਹਾਡੀ ਮਾਨਸਿਕਤਾ ਤੁਹਾਡੀ ਹੈ। ਕੀ ਤੁਹਾਡੇ ਕੋਲ ਚੌਥੀ ਪਾਰਟੀ ਹੈਗੀ ਆ? ਮੈਨੂੰ ਕਮੈਂਟਾਂ 'ਚ ਜਵਾਬ ਦੇ ਦਿਓ। ਰਾਜਨੀਤੀ ਸਮਝਣ ਦੀ ਕੋਸ਼ਿਸ਼ ਕਰੋ ਕਿ ਰਾਜਨੀਤੀ 'ਚ ਬੰਦੇ ਕਿਵੇਂ ਆਪਣੇ ਹੀ ਬੰਦਿਆਂ ਨੂੰ। ਭਗਵੰਤ ਮਾਨ ਨੇ ਜੇ ਕੋਈ ਵੀ ਚੀਜ਼ ਪੰਜਾਬ ਦੇ ਮੁੱਖ ਮੰਤਰੀ ਕੋਲ, ਇਹ ਨਾ ਸੋਚੋ ਵੀ ਉਹਨੇ ਮੂੰਹ ਜ਼ਬਾਨੀ ਕਹਿਤਾ ਤਾਂ ਗਾਹਾਂ ਵਾਲੇ ਅਫਸਰਾਂ ਨੇ ਕਰਤਾ ਨਾ। ਜਿਹੜੇ ਅਫਸਰ ਮੂਹਰੇ ਬੈਠੇ ਨੇ, ਪੜ੍ਹੇ ਲਿਖੇ ਨੇ, ਉਹ ਜਦ ਭਗਵੰਤ ਮਾਨ ਕੁਛ ਵੀ, ਕੋਈ ਵੀ ਮੁੱਖ ਮੰਤਰੀ ਹੈ ਨਾ, ਅਨਪੜ੍ਹ ਮੁੱਖ ਮੰਤਰੀ ਜੇ ਮੂੰਹ ਚੋਂ ਇੱਕ ਵੀ ਵਰਡ ਕੱਢਦਾ ਤਾਂ ਜਿਹੜੇ ਮੂਹਰੇ ਅਫਸਰ ਬੈਠੇ ਨੇ ਉਹ ਲਿਖ ਕੇ ਲੈਂਦੇ ਨੇ ਵੀ ਇਹ ਤੇ ਲਿਖ ਕੇ ਸਾਈਨ ਕਰਕੇ ਦੇ ਸਾਨੂੰ, ਤਾਂ ਜੋ ਕੱਲ ਨੂੰ ਸਾਡੇ ਤੇ ਕੋਈ ਐਕਸ਼ਨ ਨਾ ਆਵੇ।
ਕੀ ਜਿਹੜਾ ਪ੍ਰਸ਼ਾਸਨ ਨੇ ਜਾ ਕੇ ਬਾਪੂ ਬਲਕੌਰ ਕੋਲੋਂ ਇੱਕ ਜਵਾਕ ਦੀ ਆਇਡੈਂਟੀਟੀ ਪੁੱਛੀ ਆ, ਕਿ ਉਹਨਾਂ ਕੋਲ ਕੋਈ ਲਿਖਤ ਚੀਜ਼ ਸੀਗੀ? ਪ੍ਰਸ਼ਾਸਨ ਦੇ ਵਿੱਚ ਕਿਹੜੇ ਕਿਹੜੇ ਅਫਸਰ ਆਏ ਸੀ, ਕੌਣ ਕੌਣ ਸੀ, ਨਾਂ ਪਤਾ ਲੱਗਿਆ ਨਾ? ਪਰ ਸਾਡੇ ਬੰਦਿਆਂ ਨੇ, ਬਾਪੂ ਨੇ ਇੱਕ ਵਾਰ ਆ ਕੇ ਮੂਹਰੇ ਬਿਆਨ ਦਿੱਤਾ ਵੀ ਭਾਈ ਪ੍ਰਸ਼ਾਸਨ ਮੈਨੂੰ ਤੰਗ ਕਰ ਰਿਹਾ। ਕੋਈ ਲੌਜੀਕ ਬਣਿਆ? ਇੱਕ ਮਿੰਟ ਸੋਚ ਕੇ ਦੇਖ ਲਓ ਦਿਮਾਗ ਦੇ ਵਿੱਚ ਬੈਠ ਕੇ, ਇਹਦਾ ਕੋਈ ਲੌਜੀਕ ਬਣਿਆ ਚੀਜ਼ ਦਾ? ਪਰ ਨਾ, ਸਾਡੇ ਬੰਦਿਆਂ ਨੇ ਮੁਰਦਾਬਾਦ ਮੁਰਦਾਬਾਦ ਮੁਰਦ, ਸਾਰੀ ਜ਼ਿੰਦਗੀ ਤੁਹਾਡੀ ਮੁਰਦਾਬਾਦ ਕਰਦਿਆਂ ਦੀ ਲੰਘੀ, ਸਾਰੀ ਜ਼ਿੰਦਗੀ ਤੁਹਾਡੀ ਕਿਸਾਨੀ ਦੇ ਝੰਡਿਆਂ ਦੀ ਫੜਦੇ ਦੀ ਲੰਘੀ। ਕੋਈ ਨਤੀਜੇ ਨਿਕਲੇ? ਕੀ ਹੱਥ ਲੱਗਿਆ? ਕਿੱਥੇ ਗਿਆ ਅੰਦੋਲਨ ਦੀ ਕੀ ਅਪਡੇਟ ਆ ਰਹੀ ਆ? ਜਿਹੜਾ ਜਿਹੜੇ ਜੋ ਆਪਣੇ ਬਜ਼ੁਰਗ ਉੱਥੇ, ਹੁਣ ਮੇਰੇ ਕੋਲ ਫੋਟੋਆਂ ਇਹੋ ਜਿਹੀਆਂ ਆਈਆਂ ਨੇ, ਇੱਕ ਬਜ਼ੁਰਗ ਵਿਚਾਰਾ ਸੱਤਰ ਬਹੱਤਰ ਸਾਲਾਂ ਦਾ ਬਜ਼ੁਰਗ ਆ, ਉੱਥੇ ਉਹਦੀ ਡੈਥ ਹੋ ਗਈ, ਉਹਦਾ ਮੂੰਹ ਵਿਚਾਰੇ ਦਾ ਅੱਡਿਆ ਹੋਇਆ ਮੂੰਹ, ਇੱਥੇ ਉਹਦੇ ਨਾ ਇੱਥੇ ਨਾ ਬੈਜ ਲਾਇਆ ਹੋਇਆ ਕਿਸਾਨੀ ਦਾ। ਉਹ ਕਿਉਂ ਲੱਗਿਆ ਹੋਇਆ? ਉਹ ਉਹ ਕਿਉਂ ਲੱਗਿਆ ਹੋਇਆ ਪਤਾ ਕਿਉਂ ਲੱਗਿਆ ਹੋਇਆ? ਜਿਹੜੀਆਂ ਆਪਣੇ ਘਰੇ ਬੁੜੀਆਂ ਬੈਠੀਆਂ ਨਾ ਨੋਹਾਂ, ਜਿਹੜੀਆਂ ਮੁੰਡਾ ਵਿਆਹ ਕੇ ਲੈ ਕੇ ਆਉਂਦਾ, ਉਹ ਪਤਾ ਕੀ ਕਹਿੰਦੀਆਂ ਨੇ ਬਜ਼ੁਰਗ ਬਾਪੂ ਨੂੰ ਵੀ ਇੱਥੇ ਵੀ ਤੂੰ ਮੰਜੇ ਤੇ ਬੈਠਾ ਆ, ਜਾਂ ਅੰਦੋਲਨ 'ਚ ਚੱਲ ਜਾ, ਜੇ ਅੰਦੋਲਨ 'ਚ ਤੂੰ ਮਰ ਗਿਆ ਤਾਂ ਸਾਨੂੰ ਕੁਛ ਨਾ ਕੁਛ ਮਿਲ ਜੂ। ਇਹ ਆਪਣੇ ਪੰਜਾਬੀਆਂ ਦੀ ਮਾਨਸਿਕਤਾ। ਤੇ ਬਾਬਾ ਵੀ ਉੱਠ ਖੜਦਾ ਵੀ ਚੱਲ ਭਾਈ ਹੁਣ ਸਾਰੀ ਜ਼ਿੰਦਗੀ ਦਾ ਮੈਂ ਕੁਛ ਕੀਤਾ ਨਹੀਂ, ਮੇਰੇ ਮਰਨਾ ਹੋ ਸਕਦਾ ਮੇਰੇ ਪਰਿਵਾਰ ਨੂੰ ਇੱਕ ਕਰੋੜ ਜਾਂ ਸਰਕਾਰੀ ਨੌਕਰੀ ਮਿਲ ਜਾਵੇ, ਕਿਉਂਕਿ ਕਿਸਾਨ ਦੇ ਵਿੱਚ ਮੈਂ ਸ਼ਹੀਦ ਹੋਣਾ ਕਿਸਾਨੀ 'ਚ। ਸ਼ਹੀਦ ਦੀ ਪਰਿਭਾਸ਼ਾ ਬਦਲਤੀ। ਇਹ ਮੈਂ ਗੱਲਾਂ ਤੁਕ ਆਪਸ ਦੇ ਵਿੱਚ ਮਿਲਾ ਰਿਹਾ, ਜਿਹੜੇ ਭੇਡੂਆਂ ਤੇ ਨਹੀਂ ਸਮਝ ਆਉਂਦੀ ਹੈ, ਮੇਰਾ ਕਸੂਰ ਨਹੀਂ, ਤੁਹਾਡਾ ਦਿਮਾਗ ਹੈ ਉਹਨਾਂ ਕਾ। ਸ਼ਹੀਦ ਦੀ ਪਰਿਭਾਸ਼ਾ ਬਦਲ ਦਿੱਤੀ ਗਈ ਆ। ਅਸੀਂ ਆਉਣ ਵਾਲੀ ਪੀੜ੍ਹੀ ਨੂੰ ਇੱਕ ਪਾਸੇ ਦਿਖਾਵਾਂਗੇ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਹੱਥ ਦੇ ਉੱਤੇ ਆਪਣਾ ਸ਼ੀਸ਼ ਰੱਖ ਕੇ ਲੜਿਆ ਸੀਗਾ, ਇੱਕ ਪਾਸੇ ਦਿਖਾਵਾਂਗੇ ਅਸੀਂ ਸ਼ਹੀਦ ਕਿਸਾਨ ਜਿਹੜਾ ਇੱਕ ਮੋਰਚੇ 'ਚ ਜਿਹਦਾ ਕੋਈ ਮਤਲਬ ਹੀ ਨਹੀਂ ਬਣਦਾ ਐਮਐਸਪੀ ਲੈਂਦਾ ਮਰ ਗਿਆ। ਦੋਹਾਂ ਨੂੰ ਸ਼ਹੀਦ ਕਿਹਾ ਜਾਂਦਾ। ਪਰਿਭਾਸ਼ਾ ਬਦਲੀ ਗਈ, ਮਾਨਸਿਕਤਾ ਚੇਂਜ ਕਰ ਦਿੱਤੀ ਗਈ, ਮਾਈਂਡ ਵਾਸ਼ ਕਰ ਦਿੱਤਾ ਗਿਆ ਲੋਕਾਂ ਦਾ। ਤੇ ਭੇਡਾਂ ਜਿੰਦਾਬਾਦ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ। ਵੀਹ ਪੱਚੀ ਹਜ਼ਾਰ ਭੇਡ ਅਕਾਲੀਆਂ ਮਗਰ ਆ, ਵੀਹ ਪੱਚੀ ਹਜ਼ਾਰ ਭੇਡ ਕਾਂਗਰਸੀਆਂ ਮਗਰ ਆ, ਤੇ ਬਾਕੀ ਜਿਹੜੀ ਰਹਿੰਦੀ ਖੁੰਦੀ ਆ, ਜਿਹੜੀ ਰਹਿੰਦੀ ਖੁੰਦੀ ਜਿਵੇਂ ਕਹਿੰਦੇ ਆਪਾਂ ਉਹ ਉਹ ਆਮ ਆਦਮੀ ਮਗਰ ਫਿਰੀ ਜਾਂਦੀ ਆ। ਭਗਵੰਤ ਮਾਨ ਇੱਕ ਸਿਰਫ ਜਰੀਆ, ਉਹਨੂੰ ਚਲਾ ਕੌਣ ਰਿਹਾ? ਦਿੱਲੀ ਬੈਠਾ ਭਈਆ ਕੇਜਰੀਵਾਲ। ਤੁਹਾਨੂੰ ਕੀ ਲੱਗਦਾ ਆ ਜਿਹੜੇ ਲੱਖੇ ਭਾਨੇ ਵਰਗੇ ਨੇ ਬੈਠ ਕੇ ਕਹਿੰਦੇ ਨੇ ਵੀ ਮੁੱਖ ਮੰਤਰੀ ਬੁੱਚੜ ਮੁੱਖ ਮੰਤਰੀ ਆਏ, ਆਉਣ ਵਾਲੇ ਸਮੇਂ 'ਚ ਤੁਹਾਨੂੰ ਇੱਕ ਇਹੋ ਜਿਹਾ ਪ੍ਰੂਫ ਵੀ ਦਿਖਾਵਾਂਗੇ ਅਸੀਂ ਜਿਹਦੇ ਵਿੱਚ ਤੁਹਾਡਾ ਜਿਹੜਾ ਤੁਸੀਂ ਕਹਿੰਦੇ, ਜਿਹੜਾ ਬਾਹਰ ਬੈਠ ਕੇ ਕਹਿੰਦਾ ਨਾ ਰਾਘਵ ਚੱਡੇ ਦੇ ਵਿਆਹ ਤੇ ਇੰਨਾ ਪੈਸਾ ਲੱਗ ਗਿਆ, ਉਹਦੇ ਮੀਤ ਹੇਅਰ ਦੇ ਵਿਆਹ ਤੇ ਇੰਨਾ ਪੈਸਾ ਲੱਗ ਗਿਆ, ਇਹ ਸਮਾਜ ਸੇਵੀ ਜਿਹੜਾ ਤੁਹਾਡਾ ਨਾ ਇਹ ਇਹ ਉਹ ਵਿਆਹ ਦੇ ਉੱਤੇ ਗਿਆ ਹੋਇਆ ਹੈ।
ਫੇਰ ਤੁਹਾਡੀ ਜੇ ਤੁਸੀਂ ਜਿਹੜੀਆਂ ਭੇਡਾਂ ਹੋ ਨਾ, ਫੇਰ ਤੁਸੀਂ ਫੇਰ ਤੁਸੀਂ ਕਹਿਣਾ ਵੀ ਸਾਨੂੰ ਤਾਂ ਚੀਜ਼ ਦਾ ਪਤਾ ਨਹੀਂ ਲੱਗਿਆ ਜੀ। ਤੁਹਾਨੂੰ ਮੈਂ ਦੱਸੀ ਜਾਂਦਾ, ਦੀਪ ਦੁਬਾਰਾ ਚ ਫੇਰ ਰਿਪੀਟ ਕਰ ਦਿੰਦਾ, ਦੀਪ ਆ ਨਾ, ਦੀਪ ਜਿਹੜਾ deep sidhu ਸੀਗਾ, ਨੰਬਰ ਵਨ ਬੰਦਾ ਸੀਗਾ ਉਹ, ਦਿਲ ਤੋਂ ਸਾਫ਼ ਸੀਗਾ ਉਹ। ਇਹਨਾਂ ਤੋਂ ਕਿਉਂ ਨਹੀਂ ਜਰਿਆ ਗਿਆ ਉਹ? ਕਿਉਂਕਿ ਉਹ ਇਹਨਾਂ ਨੂੰ ਰੋਕਦਾ ਸੀ ਆਹ ਚੀਜ਼ਾਂ ਤੋਂ, ਤੇ ਇਹਨਾਂ ਨੇ ਪੈਸੇ ਖਾਣ ਦੇ ਮਾਰਿਆਂ ਨੇ ਉਹਨੂੰ ਚੱਕਤਾ। ਸੋ ਇਹ ਚੀਜ਼ਾਂ ਜਿਹੜੀਆਂ ਨਾ ਤੁਹਾਨੂੰ ਦਿਖਾ ਰਹੀਆਂ ਜਾ ਰਹੀਆਂ ਨੇ, ਸਮਝਣ ਦੀ ਕੋਸ਼ਿਸ਼ ਕਰੋ। ਹਲੇ ਵੀ ਦਿਮਾਗ ਆਪਣਾ ਪੜ੍ਹ ਲਓ, ਸਮਝ ਲਓ। ਮੈਨੂੰ ਇੱਕ ਪਰਸੈਂਟ ਫਰਕ ਨਹੀਂ ਪੈਣਾ, ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ। ਮੈਂ ਇੱਧਰ ਬੈਠਾ, ਮੈਨੂੰ ਇੱਕ ਪਰਸੈਂਟ ਫਰਕ ਨਹੀਂ ਪੈਣਾ। ਜੇ ਮੈਨੂੰ ਪੰਜਾਬ ਦਾ ਦਰਦ ਆ, ਪੰਜਾਬ ਦੇ ਲੋਕਾਂ ਦਾ ਦਰਦ ਆ, ਤਾਂ ਮੈਂ ਆ ਕੇ ਇੱਥੇ ਬੋਲਦਾ। ਜਿੰਨਾ ਬਿਜ਼ੀ ਮੇਰਾ ਸ਼ਡਿਊਲ ਆ ਨਾ, ਮੈਂ ਫਿਰ ਵੀ ਟਾਈਮ ਕੱਢ ਕੇ ਪੰਜਾਬ ਦੇ ਲੋਕਾਂ ਨਾਲ, ਆਪਣੀ ਕੌਮ ਨਾਲ ਗੱਲਾਂ ਕਰਦਾ। ਪਰ ਇਹ ਕਈ ਘੂਸੇ ਇਹੋ ਜਿਹੇ ਨੇ ਨਾ, ਮੈਂ ਫਿਰ ਵਰਡ ਵਰਤਦਾ, ਫਿਰ ਦੁਬਾਰਾ ਚ ਮਾਫ ਕਰਿਓ ਮੈਨੂੰ। ਕਈ ਘੂਸੇ ਇਹੋ ਜਿਹੇ ਨੇ, ਥੱਲੇ ਆ ਕੇ ਲਿਖ ਦਿੰਦੇ ਨੇ ਜੀ ਇਹ ਮਸ਼ਹੂਰ ਹੋਣ ਦੀ ਗੱਲ ਕਰਦਾ। ਮਸ਼ਹੂਰ ਹੋਣ ਨੂੰ ਸਾਲਿਓ ਮੈਂ ਸ਼ਾਹਰੁਖ ਖਾਨ ਆ ਕਿ ਮੈਂ ਤੁਸੀਂ ਤੁਹਾਡੇ ਫੇਸਬੁੱਕ ਦੇ ਉੱਤੋਂ ਕਮਾਈ ਖਵਾਣੀ ਆ ਮੈਂ ਤੁਹਾਡੀ ਵਾਲੀ? ਮੈਂ ਤਾਂ ਲੋਕਾਂ ਨੂੰ ਕਹਿ ਰਿਹਾ ਵੀ ਭਾਈ ਮੈਨੂੰ ਨਾ ਫੋਲੋ ਕਰੋ ਨਾ ਦੇਖੋ, ਜਿਹਨੇ ਲੋਟ ਆਉਂਦਾ ਦੇਖ ਲਓ, ਜਿਹਨੇ ਨਹੀਂ ਆਉਣਾ ਛੱਡ ਦਿਓ। ਕਿਹਾ ਮੈਂ ਤਾਂ ਕਦੇ ਕਿਸੇ ਨੂੰ? ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਹਿਲਾਂ ਦੀਪ ਸਮਝਾਉਂਦਾ ਚਲੇ ਗਿਆ। ਕੀ ਕਿਸੇ ਨੇ ਕਿਸੇ ਤੋਂ ਕੀ ਲੈਣਾ? ਅੱਜ ਵੀ ਤੁਹਾਨੂੰ ਕਹਿ ਰਿਹਾ ਵੀ ਭਾਈ ਸਮਝੋ, ਸਮਝੋ। ਪਰ ਤੁਹਾਡੇ ਹੈ ਨਾ ਜਿਹੜੇ ਸਿਆਲਾਂ 'ਚ ਤੁਸੀਂ ਪਿੰਨੀਆਂ ਤੇ ਸਾਗ ਖਾਂਦੇ ਹੋ ਨਾ, ਤੁਹਾਡੇ ਦਿਮਾਗ 'ਚ ਚੜਿਆ ਹੋਇਆ ਉਹ। ਥੋੜਾ ਜਿਹਾ ਆਪਣੇ ਆਪ ਨੂੰ ਇੱਕ ਲੈਵਲ ਤਾਹਾਂ ਉੱਪਰ ਚੱਕ ਕੇ ਸੋਚ ਕੇ ਦੇਖੋ ਵੀ ਇਹ ਜਿਹੜਾ ਬਿਆਨ ਕੱਲ ਬਾਪੂ ਨੇ ਦਿੱਤਾ, ਧਿਆਨ ਨਾਲ ਕੰਨਾਂ 'ਚ ਟੂਟੀਆਂ, ਜਿਹੜੀ ਟੂਟੀ ਨੇ, ਟੂਟੀਆਂ ਨੂੰ ਪੰਜਾਬੀ ਟੂਟੀਆਂ ਕਹਿੰਦੇ ਨੇ, ਕੰਨਾਂ 'ਚ ਲਾ ਕੇ ਸੁਣਿਓ ਧਿਆਨ ਨਾਲ ਵੀ ਇਹਦਾ ਚੀਜ਼ ਦਾ ਮਤਲਬ ਹੀ ਨਿਕਲਦਾ ਵਿੱਚੇ ਇਹਦੇ, ਜਿਹਦੇ ਇਹਦੇ ਵਿੱਚੇ ਨਾ ਤੱਥ ਪਏ ਨੇ ਇਹ ਬਿਆਨ ਦੇ ਵਿੱਚੋਂ ਵੀ ਕਿਉਂ ਕਹਿ ਰਿਹਾ ਉਹ, ਕੌਣ ਆ ਉਹ, ਕਾਂਗਰਸੀ ਆ, ਕਿਹਨੂੰ ਕਿਹੜੀ ਪਾਰਟੀ ਨੂੰ ਸਪੋਰਟ ਕਰਦਾ ਉਹ। ਤੇ ਬਾਕੀ ਮੈਂ ਫੇਰ ਦੁਬਾਰਾ ਚ ਕਹਿਣਾ, ਉਹ ਲੋਕ ਲਾਹਨਤੀ ਲੋਕ ਨੇ ਤੁਹਾਡੇ ਤੇ, ਜਿਵੇਂ ਕਹਿੰਦੇ ਵੀ ਥੂ ਆ ਤੁਹਾਡੇ ਤੇ, ਜਿਹੜੇ ਤੁਸੀਂ ਉਹਦੀ ਘਰ ਵਾਲੀ ਤੇ ਉਹਦੀ ਮਾਂ ਨੂੰ ਟਾਰਗੇਟ ਕਰਦੇ ਹੋ। ਭਗਵੰਤ ਮਾਨ ਤੱਕ ਰੌਲਾ ਭਗਵੰਤ ਮਾਨ ਤੱਕ ਰੱਖੋ। ਜਦ ਕੋਈ ਤੁਹਾਡਾ ਕੋਈ ਬੰਦਾ ਹੋਰ ਤੁਹਾਡੀ ਮਾਂ ਭੈਣ ਨੂੰ ਆ ਕੇ ਫੜਦਾ ਜਾਂ ਤੁਹਾਡੇ ਤੋਂ ਗੱਲ ਕਰਦਾ, ਫਿਰ ਤੁਹਾਡੇ ਮਿਰਚਾਂ ਲੜਦੀਆਂ ਥੱਲੇ। ਇਹ ਪੰਜਾਬੀਆਂ ਦੀ ਕੌਮ ਆ ਸਾਡੀ। ਇਹ ਉਹ ਵਾਰਸ ਨੇ ਜਿਨ੍ਹਾਂ ਦੇ ਜਿਹੜੇ ਰਾਤ ਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਚੱਕ ਕੇ ਲਿਜਾ ਕੇ ਕਿਸੇ ਦੀ ਧੀ ਭੈਣ ਨੂੰ ਉਹਨਾਂ ਨੇ ਘਰੇ ਛੱਡ ਕੇ ਆਉਂਦੇ ਸੀਗੇ। ਤੁਸੀਂ ਉਹਨਾਂ ਦੇ ਵਾਰਸ ਹੋ। ਤੁਸੀਂ ਤੁਸੀਂ ਲਾਹਣਤੀ ਲੋਕ ਹੋ ਤੇ ਤੁਸੀਂ ਲਾਹਣਤੀ ਹੀ ਰਹਿਣਾ। ਸੋ ਇੰਨੀ ਕੁ ਮੇਰੀ ਗੱਲ ਆ। ਐਂਡ ਤੇ ਮੈਂ ਦੁਬਾਰਾ ਚ ਫਿਰ ਪਹਿਲੀ ਵਾਲੀ ਗੱਲ ਰਿਪੀਟ ਕਰ ਦਵਾਂ। ਜਿਹੜਾ ਦੂਜਿਆਂ ਦੀ ਦੁਕਾਨਾਂ ਬੰਦ ਕਰਾਉਣ ਨੂੰ ਚੱਲਿਆ ਸੀ, ਉਹਦੀ ਆਪਣੀ ਦੁਕਾਨ ਬੰਦ ਹੋ ਗਈ। ਹੁਣ ਕਰਾ ਲਿਆ ਪੇਜ ਬੰਦ, ਹੁਣ ਪਾ ਰੌਲਾ ਬੈਠ ਕੇ। ਦੇਖਦੇ ਹਾਂ ਅੱਜ ਸੰਗਤ ਦਰਸ਼ਨ ਲੱਗਦਾ ਕਿ ਨਹੀਂ, ਕਿਹੜੇ ਪੇਜ ਤੇ ਪਾਏਗਾ, ਸਾਨੂੰ ਵੀ ਟੈਗ ਕਰ ਦੀ। ਸਤਿ ਸ਼੍ਰੀ ਅਕਾਲ ਜੀ।